Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ ਸਾਰੇ pendu Tv ਦੇ ਨਾਲ। ਸਾਡੇ ਇੱਥੇ ਜਿਹੜੇ ਦੁਨੀਆ ਨੂੰ ਅਲਵਿਦਾ ਕਰ ਗਏ ਪਰ ਦਿਲਾਂ ਦੇ ਵਿੱਚ ਵੱਸਦੇ ਨੇ ਹੁਣ ਵੀ, ਸਰਦਾਰ ਈਸ਼ਰ ਸਿੰਘ ਭੱਟੀ, ਉਹਨਾਂ ਦੇ ਸਰਪ੍ਰਸਤ ਸੁਪੁੱਤਰ ਸਰਦਾਰ ਗੁਰਦੀਪ ਸਿੰਘ ਭੱਟੀ ਮੇਰੇ ਨਾਲ ਮੌਜੂਦ ਨੇ। ਉਹ ਆਪਣੇ ਪਿਤਾ ਜੀ ਦੀਆਂ ਲੀਹਾਂ ਦੇ ਉੱਤੇ ਚੱਲ ਰਹੇ ਨੇ। ਬਹੁਤ ਘੱਟ ਨੌਜਵਾਨ ਹੁੰਦੇ ਨੇ ਜੋ ਆਪਣੇ ਪੁੱਤਰ ਪਿਤਾ ਦੀਆਂ ਲੀਹਾਂ ਤੇ ਚੱਲਦੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੀਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀਵਨ ਜੀ, ਜੋ ਤੁਸੀਂ ਅੱਜ ਸਾਡੀ ਇਹ ਕਵਰੇਜ ਕਰਨ ਆਏ ਹੋ, ਜੋ ਕਿਸਾਨੀ ਪਾਰਟ ਟੂ ਆ। ਇਹ ਜ਼ਰੂਰੀ ਸੀਗਾ ਮੀਡੀਆ ਦੇ ਜ਼ਰੀਏ ਇਹ ਪੂਰੇ ਵਰਲਡ ਦੇ ਵਿੱਚ ਅੱਜ ਸਾਡੀਆਂ ਜੋ ਰਹਿੰਦੀਆਂ ਮੰਗਾਂ ਨੇ, ਜੋ ਸਾਡੇ ਤੇ ਅੱਤਿਆਚਾਰ ਹੋ ਰਿਹਾ, ਜੋ ਅੱਥਰੂ ਗੈਸ ਦੇ ਗੋਲੇ ਜਾਂ ਗੋਲੀਆਂ ਸਾਡੇ ਉੱਤੇ ਦਾਗੀਆਂ ਜਾ ਰਹੀਆਂ ਨੇ, ਤੁਹਾਡੇ ਮੀਡੀਆ ਦੇ ਜ਼ਰੀਏ ਹੀ ਪੂਰੇ ਵਰਲਡ 'ਚ ਸਾਡੀ ਆਵਾਜ਼ ਪਹੁੰਚ ਚੁੱਕੀ ਹੈ ਜੀ।
ਇੱਕ ਮੈਂ ਇਸ ਦੇ ਨਾਲ ਇਹ ਵੀ ਗੱਲ ਕਰਨਾ ਚਾਹੁੰਦਾ, ਉਸ ਤਰ੍ਹਾਂ ਦੇ ਇਕੱਠ ਨਹੀਂ ਹੋ ਰਹੇ ਜਿਸ ਤਰ੍ਹਾਂ ਇਕੱਠ ਹੁੰਦੇ ਸੀ ਪਹਿਲਾਂ। ਕਿਸੇ ਟਾਈਮ ਟਾਈਮ ਸੀ ਤੁਹਾਡੇ ਪਿੰਡ ਦੌਦਪੁਰ ਟ੍ਰੇਨ ਰੁਕ ਜਾਂਦੀ ਸੀ ਤੇ ਕਿਸਾਨਾਂ ਨੂੰ ਲੈ ਕੇ ਜਾਂਦੀ ਸੀ। ਉਸ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਵਿੱਚ ਪਾੜ ਹੈ ਜਾਂ ਨਹੀਂ?
ਨਹੀਂ, ਕਿਸਾਨ ਜਥੇਬੰਦੀਆਂ ਦੇ ਚਲੋ ਜੀ ਮੰਗ ਸਾਡੀ ਇੱਕ ਆ, ਸਾਡੇ ਥੋੜ੍ਹੇ ਜਿਹੇ ਸ਼ਬਦ ਜਾਂ ਸਾਡੀਆਂ ਹੋਰ ਭਾਵਨਾ ਅਲੱਗ ਹੋ ਸਕਦੀਆਂ ਨੇ, ਪਰ ਜੋ ਮੰਗ ਆ ਕਿਸਾਨੀ ਦੀ, ਜੋ ਕਰਜ਼ਾ ਮੁਕਤੀ ਆ, ਜੋ ਸਾਡੀਆਂ ਰਹਿੰਦੀਆਂ ਮੰਗਾਂ ਨੇ, ਜੋ ਲਖੀਮਪੁਰ ਖੀਰੀ ਵਾਲਾ, ਜੋ ਸਾਡੀ ਐਮ ਐਸ ਪੀ ਆ ਜਾਂ ਹੋਰ ਨੇ, ਮੰਗਾਂ ਸਾਰੀਆਂ ਕਿਸਾਨੀਆਂ ਦੀਆਂ ਇੱਕ ਨੇ। ਜਿਵੇਂ ਤੁਸੀਂ ਕਿਹਾ ਉਸ ਟਾਈਮ ਜਿਵੇਂ ਸਾਡੇ ਬਜ਼ੁਰਗ ਸੀਗੇ ਮੇਰੇ ਫਾਦਰ ਸਾਹਿਬ ਈਸਰ ਸਿੰਘ ਭੱਟੀ, ਉਹਨਾਂ ਨੇ ਸਾਨੂੰ ਚਾਲੀ ਸਾਲ ਹੋ ਗਏ ਕਿਸਾਨ ਯੂਨੀਅਨ 'ਚ ਕੰਮ ਕਰਦਿਆਂ ਨੂੰ, ਅਤੇ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਉਹਨਾਂ ਦੀ ਲੀਹ 'ਤੇ ਚੱਲਿਆ, ਉਹਨਾਂ ਦਾ ਨਾਮ ਰੋਸ਼ਨ ਕੀਤਾ ਅਤੇ ਤੁਸੀਂ ਵੀ ਉਹਨਾਂ ਦਾ ਨਾਮ ਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਉਸ ਟਾਈਮ ਸਾਡੇ ਬਜ਼ੁਰਗਾਂ ਦੇ ਵਿੱਚ ਬਹੁਤ ਵੱਡਾ ਜੋਸ਼ ਸੀਗਾ, ਹੋਸ਼ ਸੀਗਾ। ਅਸੀਂ ਜਦ ਦਿੱਲੀ ਤੋਂ ਆਉਣਾ ਧਰਨੇ ਧੁਰਨੇ ਲਾ ਕੇ, ਜੋ ਵੀ ਰਾਜੇਵਾਲ ਸਾਹਿਬ ਨਾਲ ਉਸ ਟਾਈਮ ਅਸੀਂ ਚੱਲਦੇ ਹੁੰਦੇ ਸੀਗੇ, ਅਸੀਂ ਖੰਨੇ ਰੇਲਵੇ ਸਟੇਸ਼ਨ 'ਤੇ ਗੱਡੀ ਰੁਕਦੀ, ਅਸੀਂ ਆਪਣੇ ਪਿੰਡ ਟ੍ਰੇਨ ਖਿੱਚ ਕੇ, ਉਹ ਚੈਨ ਖਿੱਚ ਕੇ ਟ੍ਰੇਨ ਰੋਕਦੇ ਹੁੰਦੇ ਸੀ ਪਿੰਡ। ਐਡਾ ਜਜ਼ਬਾ ਹੁੰਦਾ ਸੀ ਉਸ ਟਾਈਮ ਸਾਡੇ ਬਜ਼ੁਰਗਾਂ ਦੇ ਵਿੱਚ। ਪਰ ਇਸ ਟਾਈਮ ਪਤਾ ਕੀ ਹੋ ਗਿਆ, ਇਸ ਟਾਈਮ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਨੇ ਨਾ, ਉਹ ਬਹੁਤ ਬਦਲ ਚੁੱਕੀਆਂ ਨੇ। ਉਸ ਟਾਈਮ ਦੀਆਂ ਨੀਤੀਆਂ ਤੇ ਇਸ ਟਾਈਮ ਦੀਆਂ ਨੀਤੀਆਂ ਦੇ ਵਿੱਚ ਬਹੁਤ ਵੱਡਾ ਫਰਕ ਪੈ ਚੁੱਕਿਆ। ਉਸ ਟਾਈਮ ਕਦੇ ਕਿਸੇ ਕਿਸਾਨ ਦੇ ਉੱਤੇ ਐਡਾ ਅੱਤਿਆਚਾਰ ਨਹੀਂ ਹੋਇਆ ਹੈਗਾ। ਚਲੋ ਲਾਠੀ ਚਾਰਜ ਇੱਕ ਮਾਮੂਲੀ ਗੱਲ ਆ ਵੀ ਉਹ ਹਰੇਕ ਵਾਰ ਚਲੋ ਹੱਕ ਮੰਗਦਿਆਂ ਦੇ ਉੱਤੇ ਡਾਂਗਾ ਮਾਰਦੇ ਹੀ ਹੁੰਦੇ ਨੇ, ਪਰ ਜਿਹੜਾ ਅੱਤਿਆਚਾਰ ਇਹਨਾਂ ਨੇ ਇਸ ਵਾਰ ਸ਼ੁਰੂ ਕਰਿਆ ਹੋਇਆ, ਉਹ ਵਰਲਡ ਦੇ ਵਿੱਚ, ਭਾਰਤ ਦੇ ਵਿੱਚ, punjab ਦੇ ਵਿੱਚ ਇਹ ਪਹਿਲੀ ਵਾਰ ਦੁਨੀਆ ਨੂੰ ਦੇਖਣ ਨੂੰ ਮਿਲੂਗਾ, ਜਿਹੜੀਆਂ ਸਾਡੇ ਨੌਜਵਾਨਾਂ ਦੇ ਉੱਤੇ ਗੋਲੀਆਂ ਦਾਗੀਆਂ ਜਾ ਰਹੀਆਂ ਨੇ। ਬਾਰਾਂ ਬੋਰ ਦੇ ਸਰਲੇ ਸਾਡੇ ਨੌਜਵਾਨਾਂ ਦੀਆਂ ਢੂਹੀਆਂ ਤੇ, ਉਹਨਾਂ ਦੇ ਸਰੀਰ ਤੇ, ਇੱਥੋਂ ਪੰਦਰਾਂ ਬੋਰ ਦੀਆਂ ਗੋਲੀਆਂ, ਹੋਰ ਬਹੁਤ ਵੱਡਾ ਸਮਾਨ ਇਹ ਜੋ ਲਿਆਏ ਨੇ ਐਤਕੀ, ਇਹ ਬਹੁਤ ਉਹਦੇ ਨਾਲ ਆਏ ਨੇ ਵਿਉਂਤਬੰਦੀ ਦੇ ਨਾਲ ਵੀ ਐਤਕੀ ਕਿਸਾਨਾਂ ਨੂੰ ਬਾਰਡਰ ਨਹੀਂ ਟੱਪਣ ਦੇਣਾ। ਜੋ ਕੁਛ ਵੀ ਇਹਨਾਂ ਤੋਂ ਹੋਊਗਾ ਇਹ ਸਰਕਾਰਾਂ ਨੇ ਉਹ ਸਾਡੇ ਉੱਤੇ ਜ਼ੁਲਮ ਢਾਉਣਾ।
ਚਲੋ ਜ਼ੁਲਮ ਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਜ਼ੁਲਮ ਦੇ ਤਰੀਕੇ ਤੇ ਜ਼ੁਲਮ ਸਹਿਣ ਵਾਲੀ ਜਿਹੜੀ ਕੌਮ ਆ, ਸਿੱਖ ਕੌਮ ਆ। ਪਹਿਲਾਂ ਮੈਂ ਜਦੋਂ ਤੁਹਾਨੂੰ ਮਿਲਦਾ ਹੁੰਦਾ ਸੀ ਉਦੋਂ ਤੁਹਾਡੇ ਦਾੜੀ ਕੇਸ ਨਹੀਂ ਸੀਗੇ, ਤੁਸੀਂ ਮਤਲਬ ਕਿ ਸਧਾਰਨ ਸਿੱਖ ਹੁੰਦੇ ਸੀ। ਹੁਣ ਤੁਸੀਂ ਪੂਰਨ ਰੂਪ ਵਿੱਚ ਸਿੱਖ ਹੋ ਗਏ ਹੋ ਤੇ ਅੰਮ੍ਰਿਤ ਛਕ ਲਿਆ। ਇਹ ਸੁਭਾਵੀ ਮੌਕਾ ਤੁਹਾਨੂੰ ਕਦੋਂ ਪ੍ਰਾਪਤ ਹੋਇਆ?
ਦੇਖੋ ਜੀ, ਜਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਪਿੱਛੇ ਸਾਰਾ ਪਰਿਵਾਰ ਵਾਰਤਾ, ਸਾਰਾ ਪਰਿਵਾਰ ਵਾਰ ਕੇ ਉਹਨਾਂ ਨੇ ਸਾਨੂੰ ਇਸ ਭਾਰਤ ਦੇ ਵਿੱਚ ਰਹਿਣ ਲਈ ਸਾਨੂੰ ਆ ਜਗ੍ਹਾ ਮਿਲੀ ਆ, ਤਾਂ ਅੱਜ ਅਸੀਂ ਆਜ਼ਾਦ ਆ। ਇਹ ਸਾਰੇ ਜਿਹੜੇ ਭਾਰਤ ਦੇ ਲੋਕ ਨੇ ਇਹ ਜਾਣ ਲੈਣ ਵੀ ਸਾਡੇ ਹਿੰਦ ਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਦਿੱਲੀ ਦੇ ਵਿੱਚ। ਇਹਨਾਂ ਪਿੱਛੇ ਇਹਨਾਂ ਦੇ ਜਨੇਊ ਲਾਹੁੰਦੇ ਸੀਗੇ ਮੁਗਲ, ਉਹਨਾਂ ਨੇ ਆਪਣਾ ਬਲੀਦਾਨ ਦੇ ਕੇ ਤਾਂ ਆਹ ਭਾਰਤ ਦੇ ਲੋਕਾਂ ਦੀ ਰੱਖਿਆ ਕਰੀ ਆ। ਤਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਉਹ ਜੋ ਸਾਨੂੰ ਸਿੱਖਿਆ ਦੇ ਕੇ ਗਏ ਆ, ਜੋ ਸਾਨੂੰ ਉਹ ਰਾਹ ਦੇ ਕੇ ਗਏ ਆ, ਜੋ ਸਾਨੂੰ ਉਹ ਬਾਣੀ ਨਾਲ ਜੋੜ ਕੇ ਗਏ ਆ, ਜੋ ਸਾਡਾ ਜੋ ਅਸਲੀ ਸਾਡੀ ਪਹਿਚਾਣ ਆ, ਸਾਡੀ ਅਸਲੀ ਪਹਿਚਾਣ ਸਿੰਘ ਆ, ਸ਼ੇਰ ਆ, ਜਿਹਨੂੰ ਬੱਬਰ ਸ਼ੇਰ ਕਹਿੰਦੇ ਆ, ਫਿਰ ਉਸ ਰੂਪ ਦੇ ਵਿੱਚ ਆਉਣਾ ਜ਼ਰੂਰੀ ਸੀਗਾ। ਕਿਉਂ ਸਮਾਂ ਬਹੁਤ ਘੱਟ ਆ ਇੱਥੇ ਦੁਨੀਆ ਦੇ ਵਿੱਚ, ਕਿਉਂ ਸਾਡੇ ਗੁਰੂ ਸਾਹਿਬਾਨ ਦੇ ਬੱਚੇ ਨੌ ਸਾਲ ਸੱਤ ਸਾਲ ਦੇ ਸ਼ਹੀਦੀਆਂ ਪਾ ਕੇ ਸਰਹੰਦ ਦੀਆਂ ਕੰਧਾਂ ਦੇ ਵਿੱਚ ਚਿਣੇ ਗਏ। ਇਸ ਲਈ ਜੋ ਰਹਿੰਦਾ ਮਾੜਾ ਮੋਟਾ ਸਮਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਕਹਿਣੀ ਕਥਨੀ ਤੇ ਚੱਲਣਾ ਪੈਣਾ। ਇਹ ਮੈਂ ਤੁਹਾਡੇ ਚੈਨਲ ਜ਼ਰੀਏ ਸਾਰੇ punjab ਨੂੰ, ਸਾਰੇ ਨੌਜਵਾਨਾਂ ਨੂੰ, ਸਾਰੇ ਯੂਥ ਨੂੰ ਮੈਂ ਅਪੀਲ ਕਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੋ ਆਪਾਂ ਨੂੰ ਮਾਰਗ ਦਿਖਾ ਕੇ ਗਿਆ, ਜਾਂ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਆਪਾਂ ਨੂੰ ਮੁਗਲਾਂ ਦੇ ਨਾਲ ਲੜ ਕੇ ਆ ਜ਼ਮੀਨਾਂ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਕੇ ਗਿਆ, ਜਿਹੜੀਆਂ ਅੱਜ ਆਪਾਂ ਰੋਟੀ ਖਾਣ ਦੇ ਲਾਇਕ ਰਹੇ ਹਾਂ, ਆਪਾਂ ਨੂੰ ਉਹਨਾਂ ਦੇ ਜੋ ਆਪਾਂ ਨੂੰ ਰਾਹ ਦਿਖਾ ਕੇ ਗਿਆ ਉਹ ਰਾਹਾਂ ਤੇ ਚੱਲਣਾ ਪਊਗਾ। ਰਿਹਾ ਘਰ ਵਾਪਸੀ ਅਨੰਦਪੁਰ ਕਰੋ ਤੇ ਅਨੰਦਪੁਰ ਜਾ ਕੇ ਹੀ ਆਪਾਂ ਨੂੰ ਮੁਕਤੀ ਮਿਲਣੀ ਆ।
ਇੱਕ ਲਾਸਟ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਸਾਨ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਅਤੇ ਖੰਨੇ ਤੋਂ ਐਡਾ ਵੱਡਾ ਜੱਥਾ ਲੈ ਕੇ ਆਏ ਹੋ ਤੁਸੀਂ ਨਾਲ, ਕੀ ਤੁਸੀਂ ਬੰਦੀ ਸਿੰਘਾਂ ਦੀਆਂ ਮੰਗਾਂ ਵਾਲੀ ਮੰਗ ਵੀ ਰੱਖੋਗੇ ਇਸ ਵਿੱਚ?
ਦੇਖੋ ਜੀ, ਬੰਦੀ ਸਿੰਘ ਵਾਲਾ ਕਿਉਂ ਨਹੀਂ ਰੱਖਣਾ ਚਾਹੀਦਾ? ਰੱਖਣਾ ਚਾਹੀਦਾ। ਇੱਕ ਇਹ ਪੰਦਰਾਂ ਮਹੀਨੇ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਚੰਡੀਗੜ੍ਹ ਦੀਆਂ ਬਰੂਹਾਂ ਤੇ। ਬੰਦੀ ਸਿੰਘ ਵੀ ਸਾਡੇ ਨੌਜਵਾਨ ਨੇ, ਸਾਡੇ ਸਿੰਘ ਨੇ, ਸਾਡੇ punjab ਦਾ ਭਵਿੱਖ ਆ। ਜੇ ਅੱਜ ਅਸੀਂ ਆਹ ਬਾਰਡਰਾਂ ਤੇ ਖੜੇ ਆ ਤਾਂ ਉਹ ਬੰਦੀ ਸਿੰਘ ਜਿਹੜੇ ਤੀਹ ਤੀਹ ਸਾਲ ਦੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਕਰਕੇ ਆ ਸਾਡੇ ਨੌਜਵਾਨਾਂ ਦੇ ਸਿਰ ਤੇ ਸਾਡੀ ਪੱਗ ਬਚੀ ਆ, ਉਹਨਾਂ ਨੇ ਸਾਡੀ ਆਹ ਸਾਡੀ ਪੱਗ ਬਚਾਈ ਆ। ਜਿਵੇਂ ਜਗਤਾਰ ਸਿੰਘ ਹਵਾਰਾ ਹੋ ਗਿਆ ਜਾਂ ਹੋਰ ਬੰਦੀ ਸਿੰਘ ਹੋ ਗਏ, ਉਹਨਾਂ ਦੀਆਂ ਮੰਗਾਂ ਵੀ ਕਿਸਾਨ ਯੂਨੀਅਨ ਜਾਂ ਹੋਰ ਮੰਗਾਂ ਜਿਹੜੀਆਂ ਵੀ ਮੰਗਾਂ ਹੋਣ ਉਹ ਜ਼ਰੂਰੀ ਨੇ, ਉਹ ਜ਼ਰੂਰੀ ਰੱਖਣੀਆਂ ਚਾਹੀਦੀਆਂ ਨੇ। ਕਿਉਂ punjab ਜਿਹੜਾ punjab ਆ ਨਾ, ਇਹ ਇੱਕ ਬੱਬਰ ਸ਼ੇਰ ਦੀ ਤਰ੍ਹਾਂ ਏ। ਜਿਹੜੇ ਵੀ punjab ਦੇ ਬੱਬਰ ਸ਼ੇਰ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਵੀ ਜਲਦੀ ਤੋਂ ਜਲਦੀ ਸਰਕਾਰ ਨੂੰ ਅਪੀਲ ਕਰਦੇ ਆ, ਉਹਨਾਂ ਦੀ ਰਿਹਾਈ ਵੀ ਕਰਨ। ਜਿਹੜੇ ਸਾਡੇ ਤੀਹ ਤੀਹ ਸਾਲ ਦੇ ਡਬਲ ਡਬਲ ਸਜ਼ਾਵਾਂ ਕੱਟ ਚੁੱਕੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਛੱਡਿਆ ਜਾਵੇ।
ਇੱਕ ਗੱਲ ਕਰਨਾ ਚਾਹੁੰਦਾ ਕਿ ਤੁਸੀਂ ਦੀਪ ਸਿੱਧੂ ਦੇ ਚੰਗੇ ਦੋਸਤ ਸੀਗੇ, ਤੁਹਾਨੂੰ ਅੱਜ ਦੀਪ ਸਿੱਧੂ ਦੀ ਯਾਦ ਆ ਰਹੀ ਹੈ, ਦੀਪ ਸਿੱਧੂ ਦੀ ਕਮੀ ਪੇਸ਼ ਆ ਰਹੀ ਹੈ।
ਦੇਖੋ ਜੀ, ਦੀਪ ਦੇ ਨਾਲ ਅਸੀਂ ਕਿਸਾਨੀ ਅੰਦੋਲਨ ਬੰਨ ਵੇਲੇ ਰਹੇ ਹਾਂ। ਬਹੁਤ ਵਧੀਆ ਮੁੰਡਾ ਸੀਗਾ ਜਿਹੜਾ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਇੱਕ ਪੰਜਾਬ ਦੇ ਲਈ, ਇੱਕ ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੀ ਜਵਾਨੀ ਲਈ, ਪੰਜਾਬ ਦੇ ਭਵਿੱਖ ਲਈ, ਪੰਜਾਬ ਨੂੰ ਬਚਾਉਣ ਲਈ ਉਸ ਮੁੰਡੇ ਨੇ ਜਿਹੜਾ ਅਰਬਾਂ ਕਰੋੜਾਂ ਦਾ ਮਾਲਕ ਸੀਗਾ, ਉਹ ਇਸ ਧਰਤੀ ਪੰਜਾਬ ਦੀ ਮਿੱਟੀ ਤੇ ਆ ਕੇ ਉਹੀ ਮਿੱਟੀ ਦੇ ਵਿੱਚ ਮਿੱਟੀ ਹੋ ਗਿਆ। ਉਹਦੀ ਸੋਚ ਬਹੁਤ ਵਧੀਆ ਸੋਚ ਸੀ, ਬਸ ਉਹਦੀਆਂ ਯਾਦਾਂ ਰਹਿ ਗਈਆਂ। ਉਹਦੀਆਂ ਯਾਦਾਂ ਦੇ ਸਹਾਰੇ ਅੱਜ ਨੌਜਵਾਨ ਦੀਪ ਸਿੱਧੂ ਬਾਈ ਜਿੰਦਾਬਾਦ ਦੇ ਨਾਅਰੇ ਲਾ ਕੇ ਅੱਜ ਇੱਥੇ ਵਧੀਆ ਮਾਹੌਲ ਬਣਾ ਰਹੇ ਆ। ਚਲੋ ਉਸ ਦੀਆਂ ਯਾਦਾਂ ਦੇ ਵਿੱਚ ਅੱਗੇ ਫੇਰ ਵਧਾਂਗੇ। ਨੌਜਵਾਨ ਆਉਂਦੇ ਰਹਿੰਦੇ ਆ, ਕੁਰਬਾਨੀਆਂ ਹੁੰਦੀਆਂ ਰਹਿੰਦੀਆਂ ਨੇ, ਤੇ ਬਸ ਦਿਲਾਂ 'ਚ ਜ਼ਰੂਰ ਰੱਖਿਓ ਜੋ ਵੀ ਕਿਸਾਨੀ ਸੰਘਰਸ਼ ਦੇ ਵਿੱਚ ਸ਼ਹੀਦ ਹੁੰਦੇ ਨੇ, ਜਿਵੇਂ ਸਾਡੇ ਬਾਪੂ ਜੀ ਹੋਏ ਨੇ ਜਾਂ ਦੀਪ ਸਿੱਧੂ ਬਾਈ ਹੋਇਆ, ਉਹਨਾਂ ਨੂੰ ਦਿਲਾਂ 'ਚ ਵਸਾ ਕੇ ਰੱਖੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਹ ਓਟ ਆਸਰਾ ਲੈ ਕੇ ਅੱਗੇ ਵਧੋ, ਤਾਂ ਇਹ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਊਗੀ।
ਜੇਕਰ ਤੁਹਾਡੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਸੀਨੀਅਰ ਨੇ ਤੇ ਨਾਲ ਤੁਸੀਂ ਵੀ ਜਥੇ ਦੇ ਮੋਹਰੀ ਹੋ, ਤੁਹਾਨੂੰ ਕਹਿ ਦਿੱਤਾ ਜਾਂਦਾ ਤਾਂ ਤੁਸੀਂ ਬਾਰਡਰ ਤੋੜ ਕੇ ਦਿੱਲੀ ਪਹੁੰਚ ਜਾਓਗੇ?
ਬਿਲਕੁਲ ਜੀ, ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ। ਜਾਂ ਜੇ ਇਹਨਾਂ ਨੇ ਐਲਾਨ ਕਰਤਾ ਵੀ ਆਪਾਂ ਬਾਰਡਰ ਤੋੜਨੇ ਆ, ਤਾਂ ਬਾਰਡਰ ਟੁੱਟਣੂਗਾ। ਖਾਲਸਾ ਪੰਥ ਬਾਰਡਰ ਦਸ ਮਿੰਟ ਦੇ ਵਿੱਚ ਤੋੜ ਕੇ ਦਿੱਲੀ ਪਹੁੰਚੂਗਾ। ਜਿਹੜੇ ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਏ ਦੇ ਵਾਰਸ ਨੇ, ਉਹਨਾਂ ਮੂਹਰੇ ਬਾਰਡਰ ਕੀ ਨੇ? ਪਰ ਅਜੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਅਸੀਂ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਚਾਲੀ ਸਾਲ ਤੋਂ ਕੰਮ ਕਰ ਰਹੇ ਹਾਂ, ਉਹ ਕਹਿ ਰਹੇ ਅਜੇ ਪੀਸਫੁਲ ਰਹੋ। ਕਿਉਂ ਇਹ ਮੂਹਰੋਂ ਗੋਲੀਆਂ ਮਾਰ ਰਹੇ ਨੇ? ਅਜੇ ਅਸੀਂ ਕਹਿੰਦੇ ਆ ਵੀ ਆਪਣੇ ਨੌਜਵਾਨਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ ਜੀ।
ਤੁਸੀਂ ਖਾਲਸਾ ਜੀ ਬਹੁਤ ਪੂਰਨ ਰੂਪ ਦੇ ਵਿੱਚ ਗੁਰੂ ਦੇ ਸਿੰਘ ਲੱਗ ਰਹੇ ਹੋ, ਤੁਸੀਂ ਕਿਸਾਨੀ ਅੰਦੋਲਨ ਨੂੰ ਪੂਰਾ ਸਮਰਪਿਤ ਹੋ।
ਹਾਂ ਜੀ ਸਰ, ਪੂਰਾ ਜੀ।
ਜੇ ਤੁਹਾਨੂੰ ਬੈਰੀਅਰ ਤੋੜ ਕੇ ਅੱਗੇ ਜਾਣਾ ਪਿਆ, ਤੁਹਾਡੀ ਸਿਹਤ ਦਾ ਕੋਈ ਨੁਕਸਾਨ ਹੁੰਦਾ ਸਰੀਰਕ ਤੌਰ ਤੇ, ਤਾਂ ਤੁਹਾਨੂੰ ਕੋਈ ਪਰਵਾਹ ਹੈ?
ਨਾ, ਸਾਨੂੰ ਕੋਈ ਪਰਵਾਹ ਨਹੀਂ ਹੈ, ਅਸੀਂ ਤਾਂ ਜਾਣਾ ਚਾਹੁੰਦੇ ਹਾਂ ਅੱਗੇ।
ਅੱਛਾ ਜੀ, ਜਿਹੜੇ ਪਰਿਵਾਰ ਦੀ ਆਪਾਂ ਗੱਲ ਕਰ ਰਹੇ ਸੀਗੇ, ਕਿਸਾਨੀ ਪਿੱਛੇ ਪੰਜਾਹ ਸਾਲ ਤੋਂ ਜੂਝਦੇ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਉਰੇ ਖੜੇ ਨੇ, ਉਹਨਾਂ ਨੂੰ ਵੀ ਪੁੱਛਦੇ ਆ ਵੀ ਤੁਹਾਡੇ ਭਾਈ ਸਾਹਿਬ ਹੁੰਦੇ ਸੀ ਸਰਦਾਰ ਈਸਰ ਸਿੰਘ ਭੱਟੀ ਜੀ, ਉਦੋਂ ਵੀ ਉਹ ਕਿਸਾਨੀ ਮੋਰਚਿਆਂ ਤੇ ਆਉਂਦੇ ਸੀ, ਅੱਜ ਤੁਸੀਂ ਉਹਨਾਂ ਦੇ ਪੁੱਤਰ ਨਾਲ ਆਉਂਦੇ ਹੋ, ਤੁਸੀਂ ਕੀ ਫਖਰ ਮਹਿਸੂਸ ਕਰਦੇ ਹੋ ਭੱਟੀ ਪਰਿਵਾਰ ਉੱਤੇ?
ਅਸੀਂ ਤਾਂ, ਮੇਰੀ ਤਾਂ ਭੂਆ ਦਾ ਪੁੱਤਰ ਸੀ ਉਹ ਈਸਰ ਸਿੰਘ ਦੌਦਪੁਰ, ਉਹਦੀਆਂ ਮਤਲਬ ਉਹਦੇ ਨਾਲ ਹੀ ਅਸੀਂ ਉੱਨੀ ਸੌ ਚੁਰਾਸੀ 'ਚ ਪਹਿਲਾ ਮੋਰਚਾ ਲਾਇਆ ਸੀ ਦਿੱਲੀ ਉੱਤੇ ਚੰਡੀਗੜ੍ਹ। ਉਦੋਂ ਸਾਨੂੰ ਗਵਰਨਰ ਧੋਖਾ ਦੇ ਗਿਆ ਅਤੇ ਉਹ ਸਾਡੀਆਂ ਕੁਝ ਮੰਗਾਂ ਸੀਗੀਆਂ ਉਸ ਟਾਈਮ, ਉਹਨੇ ਕਹਿੰਦੇ ਵੀ ਹੋ ਗਈਆਂ ਕੱਚੇ ਰੂਪ ਦੇ ਵਿੱਚ ਆਹ ਕਹਿ ਗਿਆ, ਮੁੜ ਕੇ ਉਹਨੇ ਕੋਈ ਲਿਖਤੀ ਰੂਪ ਦਿੱਤਾ ਨਹੀਂ ਹੈ।
ਅੱਛਾ ਜੀ,
ਹੁਣ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਦੇਖੋ, ਪਹਿਲਾਂ ਸੰਘਰਸ਼ ਵੀ ਅਸੀਂ ਕੀਤਾ ਦੋ ਹਜ਼ਾਰ ਵੀਹ ਤੋਂ ਲੈ ਕੇ ਇੱਕੀ ਤੱਕ, ਇੱਕੋ ਕਾਲਾ ਕਾਨੂੰਨ ਵਾਪਸ ਹੋਇਆ ਤੇ ਉਸ ਤੋਂ ਬਾਅਦ ਸਾਡੀ ਸਵਾਮੀਨਾਥਨ ਰਿਪੋਰਟ ਔਖਣੇ ਪਈ ਹੈ। ਉਹਨੂੰ ਚੌਵੀ ਸਾਲ ਹੋ ਗਏ ਉਹਨੂੰ ਲਿਖੀ ਨੂੰ ਸਵਾਮੀਨਾਥਨ ਜੀ ਕਮਿਸ਼ਨ ਨੂੰ। ਉਹਦੀ ਬੇਟੀ ਤੋਂ ਸਨਮਾਨਿਤ ਕਰਾ ਦੇਣ ਹੁਣ ਕਿਸਾਨਾਂ ਨੂੰ, ਉਹਨੂੰ ਲਾਗੂ ਕਰਾ ਦੇਣ, ਚੌਵੀ ਸਾਲ ਹੋ ਗਏ ਤੇ ਉਹ ਲਾਗੂ ਨਹੀਂ ਕਰਦੇ ਤੇ ਉਹਨਾਂ ਨੂੰ ਸਨਮਾਨਿਤ ਕਰੀ ਜਾਂਦੇ ਆ। ਕਿਸਾਨ ਦਿਨ ਪਰ ਦਿਨ ਨੂਣ ਦੀ ਡਲੀ ਵਾਂਗ ਭੁਰੀ ਜਾਂਦਾ, ਆਤਮ ਹੱਤਿਆ ਹੋ ਰਹੀਆਂ ਨੇ ਤੇ ਵੱਡੇ ਵੱਡੇ ਜਿਹੜੇ ਇਹ ਲੀਡਰ ਨੇ ਜਹਾਜ਼ਾਂ 'ਚ ਫਿਰਦੇ ਨੇ ਤੇ ਕਿਸਾਨ ਇੰਡੀਆ ਦਾ ਕਰਜ਼ਾਈ ਹੋਇਆ ਬੈਠਾ। ਇਹ ਕਿਸਾਨ ਦੀ ਕੋਈ ਦੁੱਖ ਤਕਲੀਫ ਨਹੀਂ ਸੁਣਦੇ। ਜੇ ਹੁਣ ਅਸੀਂ ਆਪਣੀਆਂ ਮੰਗਾਂ ਲੈ ਕੇ ਦਿੱਲੀ ਨੂੰ ਚੱਲੇ ਸੀ ਤਾਂ ਸਾਨੂੰ ਸ਼ੰਭੂ ਬਾਰਡਰ 'ਤੇ ਇਹਨਾਂ ਨੇ ਫੌਜ ਬਿਠਾਤੀ ਮੂਹਰੇ, ਇਹ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਵੀ ਸਾਡੇ ਨਾਲ ਬੈਠ ਕੇ ਟੇਬਲ 'ਤੇ ਗੱਲ ਕਰ ਲਓ, ਤਾਂ ਕੋਈ ਗੱਲ ਵੀ ਨਹੀਂ ਕਰਦੇ ਹੈਗੇ, ਸਮਾਂ ਤੇ ਉਲਟ ਸਾਡੇ 'ਤੇ ਗੋਲੇ ਦਾਗ ਦਿੰਦੇ ਆ।
ਇਹ ਜੀ ਤੁਸੀਂ ਸਾਡੇ ਨਾਲ ਸੀਨੀਅਰ ਹੋ, ਤੁਸੀਂ ਗੱਲ ਕੀਤੀ ਵੀ ਟੇਬਲ ਤੇ ਬੈਠ ਕੇ ਗੱਲ ਨਹੀਂ ਕਰਦੇ। ਮੈਂ ਇਹੀ ਗੱਲ ਦੁਬਾਰਾ ਅੱਜ ਤੁਹਾਡੇ ਨਾਲ ਕਰਦਾ। ਦੀਪ ਸਿੱਧੂ ਬਾਈ ਕਿਹਾ ਕਰਦਾ ਹੁੰਦਾ ਸੀ ਵੀ ਜੇ ਤੁਸੀਂ ਮੈਦਾਨ 'ਚ ਤਕੜੇ ਹੋ, ਅਗਲੇ ਦੀ ਘੀਸੀ ਕਰਾ ਰਹੇ ਹੋ ਮੈਦਾਨ ਦੇ ਵਿੱਚ, ਫਿਰ ਉਹ ਤੁਹਾਤੋਂ ਡਰਦਾ ਮਾਰਾ ਕੇ ਕਹਿੰਦਾ ਆਜੋ ਵੀ ਟੇਬਲ ਤੇ ਬੈਠ ਕੇ ਗੱਲ ਕਰੀਏ। ਉਹ ਕਹਿੰਦਾ ਹੁੰਦਾ ਸੀ ਜੇ ਤੁਸੀਂ ਮੈਦਾਨ 'ਚ ਤਕੜੇ ਹੋ ਤਾਂ ਤੁਹਾਨੂੰ ਟੇਬਲ ਟਾਕ ਤੇ ਬੁਲਾਇਆ ਜਾਊਗਾ। ਇਹਦਾ ਮਤਲਬ ਪਾਰਟੀਆਂ ਦਾ ਬਖਰੇਵਾ ਹੋਣਾ, ਕਿਸਾਨ ਜਥੇਬੰਦੀਆਂ ਦੀ ਵੰਡ ਹੋਣੀ, ਇਹਦਾ ਮਤਲਬ ਆਪਾਂ ਪ੍ਰੋਪਰ ਤੌਰ ਤੇ ਮਜ਼ਬੂਤ ਨਹੀਂ, ਜਿਹੜਾ ਉਹ ਆ ਕੇ ਆਪਣੇ ਨਾਲ ਬੈਠ ਨਹੀਂ ਰਹੇ। ਇਹ ਗੱਲ ਸਹੀ ਹੈ?
ਇਹ ਗੱਲ ਤਾਂ ਸਹੀ ਹੈ ਜੀ, ਕੁਝ ਜਥੇਬੰਦੀਆਂ ਸਾਨੂੰ ਧੋਖਾ ਦੇ ਰਹੀਆਂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਭ ਦੀ ਮੰਗ ਤਾਂ ਇੱਕੋ ਹੀ ਆ, ਚਾਹੇ ਹਰਿਆਣੇ ਦਾ ਕਿਸਾਨ ਹੈ, ਚਾਹੇ ਉਹ ਬਿਹਾਰ ਦਾ, ਚਾਹੇ ਬੰਗਾਲ ਦਾ, ਸਭ ਦਾ ਮੁੱਦਾ ਇੱਕੋ ਹੀ ਆ, ਸਵਾਮੀਨਾਥਨ ਰਿਪੋਰਟ ਲਾਗੂ ਕਰੋ ਤੇ ਸਾਨੂੰ ਐਮ ਐਸ ਪੀ ਸਿਸਟਮ ਨਾਲ ਜੋੜੋ। ਤੇ ਇਹ ਸਾਡੀਆਂ ਜਿਹੜੀਆਂ ਫਸਲਾਂ ਨੇ ਹਾੜੀ ਸਾਉਣੀ ਦੀਆਂ, ਨਾ ਤਾਂ ਐਮ ਐਸ ਪੀ ਦੇ ਰਹੀਆਂ ਨੇ, ਨਾ ਸਾਡੀ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰ ਰਹੀਆਂ ਨੇ। ਤੇ ਇਹ ਸਾਡੇ ਇੱਕ ਵਿਸ਼ਵਾਸਘਾਤ ਹੈ ਜਿਹੜਾ ਇਹ ਹੋ ਰਿਹਾ। ਇਹ ਵਿਸ਼ਵਾਸਘਾਤ ਅੱਜ ਦੀ ਨਹੀਂ ਕਰਦੀ ਰਹੀ, ਪਹਿਲਾਂ ਕਾਂਗਰਸ ਸਰਕਾਰ ਨੇ ਵੀ ਕੀਤਾ। ਸਾਡੇ ਸੀਨੀਅਰ ਲੀਡਰ ਬਹਿਰੂ ਜੀ ਨੇ ਸਾਨੂੰ ਦੱਸਿਆ ਕਿ ਅਸੀਂ ਸੋਨੀਆ ਗਾਂਧੀ ਕੋਲੇ ਤਿੰਨ ਵਾਰ ਗਏ, ਉਹਨਾਂ ਨੇ ਸਾਨੂੰ ਲਾਰੇ ਲਾਏ ਕਿ ਤੁਹਾਡੀ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਇਹ ਜਿਹੜਾ ਮੋਦੀ ਸਰਕਾਰ ਹੈ, ਇਹਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਨੀਫੈਸਟੋ 'ਚ ਲਿਖਿਆ ਕਿ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਪਰ ਕਰੀ ਅੱਜ ਤੱਕ ਨਹੀਂ। ਹੁਣ ਇਹ ਧੋਖੇ ਨਾਲ ਫੇਰ ਵੋਟਾਂ ਮੰਗਦਾ। ਮੈਂ ਤਾਂ ਇਹੀ ਕਹੂੰ ਭਾਰਤ ਦੇ ਕਿਸਾਨ ਨੂੰ ਤੇ ਜਵਾਨ ਨੂੰ ਤੇ ਤੇਰੇ ਮਜ਼ਦੂਰ ਨੂੰ ਵੀ ਇਹ ਬਾਈਕਾਟ ਕਰੋ ਚੌਵੀਵੇਂ ਇਲੈਕਸ਼ਨ ਦਾ, ਜਦ ਤੱਕ ਸਾਡੀਆਂ ਇਹ ਮੰਗਾਂ ਪੂਰੀਆਂ ਨਹੀਂ ਕਰਦਾ। ਸਾਡੇ ਇੰਨੇ ਮੁੰਡੇ ਸ਼ਹੀਦ ਹੋ ਗਏ, ਆਹ ਸੱਠ ਬੰਦੇ ਦਾ ਸਾਡੇ ਉਰੇ ਸੀ, ਉਹ ਹੋ ਗਏ ਜ਼ਖਮੀ ਹੋ ਗਏ ਫੱਟੜ, ਤੇ ਇਹਨਾਂ ਵਾਸਤੇ ਇਹਨੇ ਕੋਈ ਨਹੀਂ ਕੀਤਾ। ਤਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਮਾੜੀ ਜਿਹੀ ਗੱਲ ਕਹੀ ਆ ਵੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਪਰ ਗੱਲ ਉਹਨੂੰ ਆਉਣਾ ਚਾਹੀਦਾ ਮੁੱਖ ਮੰਤਰੀ ਸ਼ੰਭੂ ਬਾਰਡਰ 'ਤੇ ਵੀ, ਖਨੌਰੀ ਬਾਰਡਰ 'ਤੇ ਵੀ। ਅਸੀਂ ਅਪੀਲ ਕਰਦੇ ਹਾਂ ਕਿ ਮੁੱਖ ਮੰਤਰੀ ਜੀ ਨੂੰ ਇੱਕ ਵਾਰ ਆਉਣਾ ਚਾਹੀਦਾ, ਇਹਨਾਂ ਨੂੰ ਦੇਖਣਾ ਚਾਹੀਦਾ ਮੌਕਾ ਕਿ ਕਿੱਲ ਗੱਡੇ ਹੋਏ ਨੇ, ਅਸੀਂ ਕਿੱਧਰ ਦੀ ਜਾਈਏ। ਅਸੀਂ ਤਾਂ ਆਪਣੀਆਂ ਮੰਗਾਂ ਲੈ ਕੇ ਚੱਲੇ, ਸ਼ਾਂਤਮਈ ਸੰਘਰਸ਼ ਕਰ ਰਹੇ ਹਾਂ, ਕੋਈ ਸਾਡੇ ਕੋਲ ਹਥਿਆਰ ਨਹੀਂ, ਬਿਲਕੁਲ ਨਹੀਂ। ਸਾਨੂੰ ਤਾਂ ਇਹ ਵੈਸੇ ਹੀ ਕਹਿੰਦੇ ਨੇ ਅੱਤਵਾਦੀ ਨੇ, ਵੱਖਵਾਦੀ ਨੇ, ਇਹ ਖਾਲਿਸਤਾਨੀ ਨੇ। ਜਦੋਂ ਸਾਨੂੰ ਬੰਦੇ ਕਰਦਾ ਤਾਂ ਅਸੀਂ ਪਾਕਿਸਤਾਨ ਦੀ ਮਦਦ ਤਾਂ ਜ਼ਰੂਰ ਲਵਾਂਗੇ। ਜਦੋਂ ਸਾਡੇ ਨਾਲ ਇਹ ਧੋਖਾ ਕਰਦੀ ਹੈ ਸਰਕਾਰ, ਸਾਡੀਆਂ ਵੋਟਾਂ ਲੈ ਕੇ ਸਾਡੇ 'ਤੇ ਹੀ ਜ਼ੁਲਮ ਕਰਦੀ ਹੈ।
ਅਸੀਂ ਦੋ ਹਜ਼ਾਰ ਦੋ ਵਾਰ ਇਹਦੀ ਸਰਕਾਰ ਬਣਾ ਦਿੱਤੀ ਹੈ, ਅਜੇ ਤੱਕ ਇਹਨੇ ਵੀ ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਕੀਤੀ। ਉਹਦੀ ਬੇਟੀ ਨੂੰ ਕਿਹਾ ਵੀ ਸਨਮਾਨ ਤਾਂ ਕਰੋ, ਉਹਦੀ ਬੇਟੀ ਤੋਂ ਲਾਗੂ ਕਰਾਓ। ਚੌਵੀ ਸਾਲ ਹੋ ਗਏ ਇਹਨੂੰ ਤਿਆਰ ਕੀਤੀ ਨੂੰ ਸਵਾਮੀਨਾਥਨ ਰਿਪੋਰਟ ਨੂੰ, ਅਜੇ ਤੱਕ ਇਹ ਲਾਗੂ ਨਹੀਂ ਕਰ ਰਹੀ। ਕਿਸਾਨ ਦਿਨ ਪਰ ਦਿਨ ਨੂਨ ਦੀ ਡਲੀ ਵਾਂਗ ਭੁਰ ਚੁੱਕਿਆ ਤੇ ਇਹਦਾ ਕੋਈ ਬਾਲੀ ਵਾਰਸ ਨਹੀਂ ਹੈ। ਸਿਰਫ ਇਹ ਤਾਂ ਹਿੱਕ ਦੇ ਜ਼ੋਰ ਨਾਲ ਖੇਤੀ ਕਰਦਾ ਤੇ ਇਹਨੂੰ ਕੋਈ ਵੀ ਕਿਸੇ ਪਾਸੋਂ, ਹਰ ਪਾਸੋਂ ਮਾਰ ਆ। ਜਦੋਂ ਕੁਦਰਤ ਗੋਲੇ ਪਾਉਂਦੀ ਆ, ਉਦੋਂ ਇਹਨੂੰ ਕੁਛ ਨਹੀਂ ਦਿੱਤਾ ਜਾ ਰਿਹਾ। ਜਦੋਂ ਇਹਦੇ ਤੇ ਕੋਈ ਆਫਤ ਆਉਂਦੀ ਆ ਤਾਂ ਸਰਕਾਰ ਇਹਦੇ ਨਾਲ ਨਹੀਂ ਖੜਦੀ। ਹਰ ਕਿਸਾਨ ਜੇ ਦੁਖੀ ਆ, ਉਹ ਤਾਂ ਆਪਣੇ ਦੁੱਖ ਦਿਖਾਉਣ ਵਾਸਤੇ ਦਿੱਲੀ ਜਾਣਾ ਚਾਹੁੰਦਾ, ਮੋਦੀ ਸਰਕਾਰ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੁੰਦਾ। ਸਾਡੇ ਸੀਨੀਅਰ ਲੀਡਰ ਗੱਲ ਕਰਨ ਵਾਸਤੇ ਤਿਆਰ ਨੇ, ਲੇਕਿਨ ਮੋਦੀ ਸਰਕਾਰ ਸਾਨੂੰ ਟਾਈਮ ਨਹੀਂ ਦੇ ਰਹੀ। ਆ ਹੁਣ ਸਾਡੇ ਸੀਨੀਅਰ ਲੀਡਰ ਰੋਕੀ ਜਾਂਦੇ ਨੇ ਕਿ ਐਤਵਾਰ ਤੱਕ ਕੋਈ ਗੱਲ ਹੋਊਗੀ, ਪਰ ਅਜੇ ਗੱਲਬਾਤ ਕੋਈ ਨਹੀਂ ਹੋ ਰਹੀ। ਦੇਖੋ, ਅਸੀਂ ਐਤਵਾਰ ਤੱਕ ਸ਼ਾਂਤਮਈ ਬੈਠੇ ਹਾਂ, ਉਹ ਤੋਂ ਬਾਅਦ ਅਸੀਂ ਕੋਈ ਹੋਰ ਸਕੀਮ ਲਾਵਾਂਗੇ, ਜਿਹੜੀ ਸਕੀਮ ਨਾਲ ਅਸੀਂ ਅੱਗੇ ਵਧੀਆ।
ਜੇ ਤੁਸੀਂ ਬਾਰਡਰ ਤੋੜ ਕੇ ਅੱਗੇ ਜਾਂਦੇ ਹੋ ਤਾਂ ਆਪਣੀ ਉਮਰ ਦੇ ਤਜਰਬੇ ਨਾਲ ਬਾਬਾ ਜੀ ਇਹ ਗੱਲ ਤੁਸੀਂ ਦੱਸ ਦਿਓ ਵੀ ਨੁਕਸਾਨ ਹੋਊਗਾ ਕਿ ਨਹੀਂ ਹੋਊਗਾ?
ਨੁਕਸਾਨ ਦੋਨਾਂ ਪਾਸੇ ਹੋਊਗਾ ਜੀ, ਨੁਕਸਾਨ ਦੋਨਾਂ ਪਾਸੇ ਹੋਊਗਾ।
ਸਾਡਾ ਵੱਧ ਹੋਊਗਾ, ਸਾਡਾ ਵੱਧ ਹੋਊਗਾ, ਕਿਉਂ ਸਾਡੇ ਕੋਲ ਕੋਈ ਹਥਿਆਰ ਨਹੀਂ ਹੈ ਤੇ ਇਹਨਾਂ ਕੋਲ ਤਾਂ ਸਾਰੇ ਹਥਿਆਰ ਨੇ। ਇਹਨਾਂ ਨੇ ਅੱਗੇ ਵੀ ਸਾਡੇ ਤੇ ਉਹ ਡਰੇਨਾਂ ਸਿੱਟ ਕੇ ਉਹ ਛੱਡੀਆਂ ਨੇ, ਉਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਰਹੇ ਨੇ। ਇਹ
ਇੱਕ ਇੱਕ ਗੱਲ ਹੈ ਜੀ, ਇੱਕ ਲੋਕ ਇੱਕ ਮੰਗ ਹੋਰ ਬਹੁਤ ਚੱਕ ਰਹੇ ਨੇ ਵੀ ਜੇ ਮੋਦੀ ਸਾਹਿਬ ਨੇ ਜਿਹੜੇ ਵੀ ਉਹ ਈ ਵੀ ਐਮ ਮਸ਼ੀਨ ਤੇ ਐਤਕੀ ਵੋਟਾਂ ਨਾ ਪਵਾਉਣ, ਬੈਲਟ ਪੇਪਰ ਤੇ ਵੋਟਾਂ ਪਵਾਉਣ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਤੇ?
ਮੈਂ ਤਾਂ ਜੀ ਉਦੋਂ ਵੀ ਕਹਿ ਕੇ ਆਇਆ, ਜਦੋਂ ਦਿੱਲੀ ਉਹ ਭਲਵਾਨਾਂ ਦੀਆਂ ਕੁੜੀਆਂ ਤੇ ਇਹਨਾਂ ਨੇ ਛੇੜਛਾੜ ਕਰੀ ਸੀ ਇਹਨਾਂ ਦੇ ਇੱਕ ਲੀਡਰ ਨੇ, ਮੈਂ ਤਾਂ ਉਦੋਂ ਵੀ ਕਿਹਾ ਵੀ ਇਹ ਵੀ ਮਸ਼ੀਨਾਂ ਬੰਦ ਕਰਨ। ਉੱਥੇ ਦਿੱਲੀ ਦੇ ਵਕੀਲਾਂ ਨੇ ਵੀ ਕਿਹਾ, ਤਕੜੇ ਹਾਈ ਕੋਰਟ ਸੁਪਰੀਮ ਕੋਰਟ ਵੀ ਕਹਿੰਦੀ ਆ ਵੀ ਇਹ ਵੀ ਮਸ਼ੀਨਾਂ ਬੰਦ ਹੋਣੀਆਂ ਚਾਹੀਦੀਆਂ ਨੇ, ਇਹ ਪੰਜਾਬ ਇਹ ਭਾਰਤ ਦੇ ਵਿੱਚ ਇਹ ਸੰਵਿਧਾਨ 'ਚ ਲਾਗੂ ਨਹੀਂ ਹੈਗੀਆਂ। ਇਹ ਤਾਂ ਉੱਧਰੋਂ ਅੰਬਾਨੀ ਅਡਾਨੀ ਉਹਨਾਂ ਨੇ ਖਰੀਦ ਕੇ ਲਿਆ ਕੇ ਦੇ ਦਿੱਤੀਆਂ, ਉਹਨਾਂ ਨੇ ਆਪਣਾ ਵਪਾਰ ਕਰਨਾ। ਉਹ ਇਹ ਵੀ ਮਸ਼ੀਨਾਂ ਤਾਂ ਕਰਕੇ ਉਹਦੀ ਸਪੋਰਟ ਲੈ ਲੈਂਦੇ ਨੇ। ਉਹ ਚਾਰ ਇਹ ਪੰਦਰਾਂ ਪਰਸੈਂਟ ਜਿਹੜੇ ਲੋਕ ਨੇ ਉਹ ਗਰੀਬੀ ਦੀ ਰੇਖਾ ਤੋਂ ਥੱਲੇ ਨੇ ਤੇ ਇਹ ਇਹ ਜਿਹੜੇ ਅੰਬਾਨੀ ਅਡਾਨੀ ਘਰਾਣਿਆਂ ਨੂੰ ਉੱਪਰ ਕਰ ਰਿਹਾ ਤੇ ਵਪਾਰੀਆਂ ਨੂੰ ਉੱਪਰ ਚਾੜ੍ਹ ਰਿਹਾ। ਤੇ ਪੰਜਾਬ ਨੂੰ ਪਹਿਲਾਂ ਹੀ ਪੰਜਾਬ ਨਾਲ ਇਹ ਸਾਰੀ ਸਰਕਾਰ ਸੈਂਟਰ ਗੌਰਮੈਂਟ ਲੱਗਦੀ ਆਈ ਆ ਉੱਨੀ ਸੌ ਸੰਤਾਲੀ ਤੋਂ ਅੱਜ ਤੱਕ ਪਝੱਤਰ ਸਾਲ ਹੋ ਗਏ, ਸੱਠ ਸਾਲ ਦੀ ਤਾਂ ਮੇਰੀ ਵੀ ਉਮਰ ਹੋ ਗਈ। ਮੈਂ ਵੀ ਦੇਖਦਾ ਜਿੱਦਾਂ ਮੈਨੂੰ ਸੁਰਤ ਆਈ ਆ ਦਸ ਸਾਲ ਦੇ ਨੂੰ, ਤੇ ਮੈਂ ਤਾਂ ਆਹੀ ਕੁਝ ਦੇਖਦਾ ਕਿ ਪੰਜਾਬ ਨੂੰ ਮਤਰੇਈ ਵਾਲਾ ਸਲੂਕ ਹੁੰਦਾ। ਜੇ ਪੰਜਾਬ ਆਪਣੀ ਕੋਈ ਮੰਗ ਰੱਖਦਾ ਜਾਂ ਸੈਂਟਰ ਗੌਰਮੈਂਟ ਦਾ ਕਿਸਾਨ ਨੂੰ ਇਕੱਠਾ ਕਰਦਾ ਤੇ ਉਹਦੇ ਜ਼ੁਲਮ ਤਸ਼ੱਦਦ ਕੀਤਾ ਜਾਂਦਾ। ਆਹ ਹਰਿਆਣਾ ਦੇ ਵਿੱਚ ਦੇਖੋ, ਜੇ ਕੋਈ ਹਰਿਆਣਵੀ ਮੁੰਡਾ ਆਪਣੀ ਗੱਡੀ 'ਤੇ ਝੰਡੀ ਲਾ ਲੈਂਦਾ ਤੇ ਉਹ 'ਤੇ ਪੁਲਿਸ ਕੇਸ ਪਾਇਆ ਜਾਂਦਾ, ਜੇ ਉਹ ਟਰੈਕਟਰ 'ਤੇ ਆਪਣੇ ਝੰਡੀ ਲਾਉਂਦਾ ਤੇ ਉਹ 'ਤੇ ਕੇਸ ਪਾਇਆ ਜਾ ਰਿਹਾ। ਉਹ ਖੱਟਰ ਕਹਿੰਦਾ ਮੈਂ ਪੰਜਾਬ ਦਾ ਇੱਕ ਵੀ ਆਦਮੀ ਬਣ ਨਹੀਂ ਦੇਣਾ। ਅਸੀਂ ਫੇਸਬੁੱਕ 'ਤੇ ਪੜ੍ਹਿਆ, ਕਹਿੰਦਾ ਵੱਖਰੇ ਹੋਣਾ ਵੱਖਰੇ ਹੋ ਜਾਓ। ਉਹਦਾ ਬਿਆਨ ਤਾਂ ਇਹ ਸੀ ਕੱਲ੍ਹ ਦਾ ਸੀ।
ਤੁਸੀਂ ਤੁਸੀਂ ਦੇਖ ਰਹੇ ਸੀਗੇ ਸ਼ੰਭੂ ਬਾਰਡਰ ਤੋਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਬਹੁਤ ਜ਼ਿਆਦਾ ਉਸ ਤੇ ਰੋਹ ਆ ਲੋਕਾਂ ਦੇ ਵਿੱਚ ਅਤੇ ਸਰਦਾਰ ਈਸਰ ਸਿੰਘ ਭੱਟੀ ਦਾ ਤੁਸੀਂ ਨਾਮ ਸੁਣਿਆ, ਉਹ ਚਾਲੀ ਸਾਲ ਤੋਂ ਕਿਸਾਨੀ ਲਈ ਲੜਦੇ ਆ ਰਹੇ ਨੇ। ਤੇ ਤੁਸੀਂ ਹੁਣ ਜੁੜੇ ਰਹੋ pendu tv ਦੇ ਨਾਲ, ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਬਾਰਡਰ ਤੇ ਹੁਣ ਇਸ ਟਾਈਮ ਕੀ ਮਾਹੌਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।